ਹਾਈਟੈਕ ਨਾਕੇ ਤੇ ਗੱਡੀ ਦੇ ਵਿੱਚੋਂ ਬਰਾਮਦ ਕੀਤਾ ਕੈਸ਼। ਕਿੰਨਾ ਕੈਸ਼ ਆ, ਕਿਹੜੀ ਗੱਡੀ ਸੀ, ਕਿੰਨੇ ਵਜੇ ਦਾ ਟਾਈਮ ਸੀ, ਕਿੰਨਾ ਕੈਸ਼ ਬਰਾਮਦ ਕੀਤਾ?
ਇਹ ਕੱਲ੍ਹ ਬੀਤੀ ਰਾਤ ਕਰੀਬ ਗਿਆਰਾਂ ਵਜੇ ਰਾਤ ਹਾਈਟੈਕ ਨਾਕਾ ਫਿਲੌਰ ਹਾਈਵੇ ਉੱਪਰ ਲੱਗਾ ਹੋਇਆ ਸੀ, ਜਿੱਥੇ ਚੈਕਿੰਗ ਦੌਰਾਨ ਇੱਕ ਵੈਗਨਰ ਗੱਡੀ ਨੰਬਰ ਪੀ ਬੀ ਜ਼ੀਰੋ ਪੰਜ A R zero four seven two ਵਾਈਟ ਕਲਰ ਆਈ, ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਜਿਹੜਾ ਇੱਕ ਕਿੱਟ ਬੈਗ ਬਰਾਮਦ ਹੋਇਆ, ਜਿਸ ਵਿੱਚ ਉੱਨੀ ਲੱਖ ਪੰਜਾਹ ਹਜ਼ਾਰ ਚਾਰ ਸੌ ਪਚਵੰਜਾ ਰੁਪਏ ਦੀ ਰਿਕਵਰੀ ਹੋਈ ਹੈ।
ਜੀ। ਜੀ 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 ਹਾਂਜੀ ਹਾਂਜੀ। ਠੀਕ ਹੈ।
ਜੋ ਇਹ ਕੈਸ਼ ਜਿਹੜਾ ਜਿਸ ਨੂੰ ਲੈ ਕੇ ਜਾ ਰਿਹਾ ਸੀ ਅਮਿਤ ਕੁਮਾਰ, ਅਨਿਲ ਕੁਮਾਰ ਅਤੇ ਦੀਪਕ ਕੋਹਲੀ।
ਠੀਕ ਹੈ ਜੀ।
ਇਹ ਫਿਰੋਜ਼ਪੁਰ ਕੈਂਟ ਦੇ ਰਹਿਣ ਵਾਲੇ ਨੇ। ਇਹ ਕੋਈ ਇਸ ਬਾਰੇ ਕੋਈ ਆਪਣਾ ਕੋਈ ਕਾਗਜ਼ ਪੱਤਰ ਨਹੀਂ ਪੇਸ਼ ਕਰ ਸਕੇ ਕਿ ਇਹ ਪੈਸਾ ਜਿਹੜਾ ਕਿਸ ਬੈਂਕ ਤੋਂ ਆਇਆ ਜਾਂ ਕਿਸ ਪਰਪਸ ਦਾ ਹੈਗਾ, ਜਿਸ ਸੰਬੰਧੀ ਅਸੀਂ ਜੋ ਇਨਕਮ ਟੈਕਸ ਆਫੀਸਰ ਨੂੰ ਰਾਤ ਵੇਲੇ ਨੋਟ ਕਰਵਾਇਆ ਸੀ, ਪਰ ਉਹਨਾਂ ਦੇ ਅਜੇ ਤੱਕ ਕੋਈ ਆਫੀਸਰ ਨਹੀਂ ਆਇਆ।
ਠੀਕ ਹੈ। ਹਾਂ ਹੂੰ ਜੀ ਹੂੰ
ਜੋ ਇਸ ਉੱਤੇ ਜੋ ਕਾਰਵਾਈ ਆ ਉਹ ਅੱਗੇ ਦੀ ਇਨਕਮ ਟੈਕਸ ਵਿਭਾਗ ਕਰੇਗਾ।
ਹੂੰ
ਅਸੀਂ ਇਹਨਾਂ ਨੂੰ ਜਿਹੜਾ ਰਿਕਵਰੀ ਮੀਮੋ ਤਿਆਰ ਕਰਕੇ ਇੱਥੇ ਅਸੀਂ ਥਾਣੇ ਵਿੱਚ ਜਮ੍ਹਾਂ ਕੀਤਾ ਹੈ।
ਹੂੰ ਕੀ ਲੱਗਦਾ ਇਹ ਅ, ਮਤਲਬ ਜੂਹੇ ਜਾਹੇ ਦਾ ਪੈਸਾ ਤਾਂ ਨਹੀਂ, ਕੀ ਲੱਗਦਾ ਅੰਦਾਜ਼ਾ?
ਨਹੀਂ, ਇਹੋ ਜਿਹੀ ਕੋਈ ਗੱਲ ਮੁੱਢਲੀ ਇਨਵੈਸਟੀਗੇਸ਼ਨ 'ਚ ਨਹੀਂ ਸਾਹਮਣੇ ਆਈ।
ਹਾਂਜੀ। ਓਕੇ।
ਬਾਕੀ ਉਹ ਇਸ ਬਾਰੇ ਪੇਪਰ ਪੇਸ਼ ਕਰਨਗੇ, ਜਿਨ੍ਹਾਂ ਪੁੱਛਗਿੱਛ ਤੇ ਦੱਸਿਆ ਸੀ ਕਿ ਅਸੀਂ ਫਿਰੋਜ਼ਪੁਰ ਤੋਂ ਜੋ ਕਣਕ ਦੀ ਸਪਲਾਈ ਕਰਦੇ ਵੱਖ-ਵੱਖ ਫਲੋਰ ਮਿੱਲਾਂ ਨੂੰ ਲੁਧਿਆਣਾ ਵਿੱਚ, ਇਹ ਉਹਨਾਂ ਤੋਂ ਕਲੈਕਸ਼ਨ ਕਰਕੇ ਲੈ ਕੇ ਆਏ।
ਜੀ। ਜੀ ਜੀ ਠੀਕ ਹੈ ਜੀ। ਕਿੱਧਰੋਂ ਜਾ ਰਹੇ ਸੀ, ਜਲੰਧਰ ਨੂੰ?
ਇਹ ਲੁਧਿਆਣਾ ਤੋਂ ਜਲੰਧਰ ਨੂੰ ਜਾ ਰਹੇ ਸੀ।
ਜਲੰਧਰ ਨੂੰ ਜਾ ਰਹੇ ਆ। ਕੀ ਬੰਦੇ ਜਿਹੜੇ ਦੋ ਜਣੇ ਜਿਨ੍ਹਾਂ ਤੋਂ ਬਰਾਮਦ ਹੋਇਆ ਕੈਸ਼, ਉਹ ਬੰਦੇ ਆਪਣੇ ਕੋਲ ਹੈ?
ਹਾਂਜੀ। ਨਹੀਂ ਜੀ, ਉਹ ਬੰਦੇ ਅਸੀਂ ਮੌਕੇ ਤੇ ਰਿਲੀਜ਼ ਕਰ ਦਿੱਤੇ ਸੀ, ਉਹਨਾਂ ਦਾ ਕੈਸ਼ ਜਮ੍ਹਾਂ ਕਰ ਲਿਆ ਗਿਆ।
Release ਕਰਤੇ, ਜ਼ਬਤ ਕਰ ਲਿਆ।
ਹਾਂਜੀ।
ਹਾਈਟੈਕ ਨਾਕੇ ਤੇ ਗੱਡੀ ਦੇ ਵਿੱਚੋਂ ਬਰਾਮਦ ਕੀਤਾ ਕੈਸ਼। ਕਿੰਨਾ ਕੈਸ਼ ਆ, ਕਿਹੜੀ ਗੱਡੀ ਸੀ, ਕਿੰਨੇ ਵਜੇ ਦਾ ਟਾਈਮ ਸੀ, ਕਿੰਨਾ ਕੈਸ਼ ਬਰਾਮਦ ਕੀਤਾ?
ਇਹ ਕੱਲ੍ਹ ਬੀਤੀ ਰਾਤ ਕਰੀਬ ਗਿਆਰਾਂ ਵਜੇ ਰਾਤ ਹਾਈਟੈਕ ਨਾਕਾ ਫਿਲੌਰ ਹਾਈਵੇ ਉੱਪਰ ਲੱਗਾ ਹੋਇਆ ਸੀ, ਜਿੱਥੇ ਚੈਕਿੰਗ ਦੌਰਾਨ ਇੱਕ ਵੈਗਨਰ ਗੱਡੀ ਨੰਬਰ ਪੀ ਬੀ ਜ਼ੀਰੋ ਪੰਜ A R zero four seven two white ਕਲਰ ਆਈ, ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਜਿਹੜਾ ਇੱਕ ਕਿੱਟ ਬੈਗ ਬਰਾਮਦ ਹੋਇਆ, ਜਿਸ ਵਿੱਚ ਉੱਨੀ ਲੱਖ ਪੰਜਾਹ ਹਜ਼ਾਰ ਚਾਰ ਸੌ ਪਚਵੰਜਾ ਰੁਪਏ ਦੀ ਰਿਕਵਰੀ ਹੋਈ ਹੈ।
ਜੀ। ਜੀ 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 ਹਾਂਜੀ ਹਾਂਜੀ। ਠੀਕ ਹੈ।
ਜੋ ਇਹ ਕੈਸ਼ ਜਿਹੜਾ ਜਿਸ ਨੂੰ ਲੈ ਕੇ ਜਾ ਰਿਹਾ ਸੀ ਅਮਿਤ ਕੁਮਾਰ, ਅਨਿਲ ਕੁਮਾਰ ਅਤੇ ਦੀਪਕ ਕੋਹਲੀ।
ਠੀਕ ਹੈ ਜੀ।
ਇਹ ਫਿਰੋਜ਼ਪੁਰ ਕੈਂਟ ਦੇ ਰਹਿਣ ਵਾਲੇ ਨੇ। ਇਹ ਕੋਈ ਇਸ ਬਾਰੇ ਕੋਈ ਆਪਣਾ ਕੋਈ ਕਾਗਜ਼ ਪੱਤਰ ਨਹੀਂ ਪੇਸ਼ ਕਰ ਸਕੇ ਕਿ ਇਹ ਪੈਸਾ ਜਿਹੜਾ ਕਿਸ ਬੈਂਕ ਤੋਂ ਆਇਆ ਜਾਂ ਕਿਸ ਪਰਪਸ ਦਾ ਹੈਗਾ, ਜਿਸ ਸੰਬੰਧੀ ਅਸੀਂ ਜੋ ਇਨਕਮ ਟੈਕਸ ਆਫੀਸਰ ਨੂੰ ਰਾਤ ਵੇਲੇ ਨੋਟ ਕਰਵਾਇਆ ਸੀ, ਪਰ ਉਹਨਾਂ ਦੇ ਅਜੇ ਤੱਕ ਕੋਈ ਆਫੀਸਰ ਨਹੀਂ ਆਇਆ।
ਠੀਕ ਹੈ। ਹਾਂ ਹੂੰ। ਜੀ। ਹੂੰ।
ਜੋ ਇਸ ਉੱਤੇ ਜੋ ਕਾਰਵਾਈ ਆ, ਉਹ ਅੱਗੇ ਦੀ ਇਨਕਮ ਟੈਕਸ ਵਿਭਾਗ ਕਰੇਗਾ।
ਹੂੰ।
ਅਸੀਂ ਇਹਨਾਂ ਨੂੰ ਜਿਹੜਾ ਰਿਕਵਰੀ ਮੀਮੋ ਤਿਆਰ ਕਰਕੇ ਇੱਥੇ ਅਸੀਂ ਥਾਣੇ ਵਿੱਚ ਜਮ੍ਹਾਂ ਕੀਤਾ ਹੈ।
ਹੂੰ। ਕੀ ਲੱਗਦਾ ਇਹ ਅ, ਮਤਲਬ ਜੂਹੇ ਜਾਹੇ ਦਾ ਪੈਸਾ ਤਾਂ ਨਹੀਂ, ਕੀ ਲੱਗਦਾ ਅੰਦਾਜ਼ਾ?
ਨਹੀਂ, ਇਹੋ ਜਿਹੀ ਕੋਈ ਗੱਲ ਮੁੱਢਲੀ ਇਨਵੈਸਟੀਗੇਸ਼ਨ 'ਚ ਨਹੀਂ ਸਾਹਮਣੇ ਆਈ।
ਹਾਂਜੀ। ਓਕੇ।
ਬਾਕੀ ਉਹ ਇਸ ਬਾਰੇ ਪੇਪਰ ਪੇਸ਼ ਕਰਨਗੇ, ਜਿਨ੍ਹਾਂ ਪੁੱਛਗਿੱਛ ਤੇ ਦੱਸਿਆ ਸੀ ਕਿ ਅਸੀਂ ਫਿਰੋਜ਼ਪੁਰ ਤੋਂ ਜੋ ਕਣਕ ਦੀ ਸਪਲਾਈ ਕਰਦੇ ਵੱਖ-ਵੱਖ ਫਲੋਰ ਮਿੱਲਾਂ ਨੂੰ ਲੁਧਿਆਣਾ ਵਿੱਚ, ਇਹ ਉਹਨਾਂ ਤੋਂ ਕਲੈਕਸ਼ਨ ਕਰਕੇ ਲੈ ਕੇ ਆਏ।
ਜੀ। ਜੀ ਜੀ। ਠੀਕ ਹੈ ਜੀ। ਕਿੱਧਰੋਂ ਜਾ ਰਹੇ ਸੀ? ਜਲੰਧਰ ਨੂੰ?
ਇਹ ਲੁਧਿਆਣਾ ਤੋਂ ਜਲੰਧਰ ਨੂੰ ਜਾ ਰਹੇ ਸੀ।
ਜਲੰਧਰ ਨੂੰ ਜਾ ਰਹੇ ਆ। ਕੀ ਬੰਦੇ ਜਿਹੜੇ ਦੋ ਜਣੇ ਜਿਨ੍ਹਾਂ ਤੋਂ ਬਰਾਮਦ ਹੋਇਆ ਕੈਸ਼, ਉਹ ਬੰਦੇ ਆਪਣੇ ਕੋਲ ਹੈ?
ਹਾਂਜੀ। ਨਹੀਂ ਜੀ, ਉਹ ਬੰਦੇ ਅਸੀਂ ਮੌਕੇ ਤੇ ਰਿਲੀਜ਼ ਕਰ ਦਿੱਤੇ ਸੀ, ਉਹਨਾਂ ਦਾ ਕੈਸ਼ ਜਮ੍ਹਾਂ ਕਰ ਲਿਆ ਗਿਆ।
ਰਿਲੀਜ਼ ਕਰਤੇ, ਜ਼ਬਤ ਕਰ ਲਿਆ।
ਹਾਂਜੀ।